ਤਰਨ ਬਾਂਸਲ ਸਿਟੀ ਪ੍ਰੈਸ ਕਲੱਬ ਦੇ ਪ੍ਰਧਾਨ ਵਜੋਂ ਅਹੁਦਾ ਸੰਭਾਲਣਗੇ। ਕਲੱਬ ਦਾ ਸਾਲਾਨਾ ਮੀਟਿੰਗ ਵਿੱਚ ਹੋਇਆ ਫੈਸਲਾ। ਸਿਟੀ ਪ੍ਰੈਸ ਕਲੱਬ ਸੁਨਾਮ ਦਾ ਸਾਲਾਨਾ ਇਜਲਾਸ ਕਲੱਬ ਦੇ ਪ੍ਰਧਾਨ ਤਰਨ ਬਾਂਸਲ ਦੀ ਪ੍ਰਧਾਨਗੀ ਹੇਠ ਵਿਕਰਮ ਰੈਸਟੋਰੈਂਟ ਵਿੱਚ ਹੋਇਆ। ਮੀਟਿੰਗ ਵਿੱਚ ਹਾਜ਼ਰ ਸਾਰੇ ਮੈਂਬਰਾਂ ਨੇ ਤਰਨ ਬਾਂਸਲ ਨੂੰ ਪ੍ਰਧਾਨ ਰੱਖਣ ਲਈ ਸਹਿਮਤੀ ਜਤਾਈ। ਸਾਲਾਨਾ ਮੀਟਿੰਗ ਫੈਸਲੇ ਮੁਤਾਬਿਕ ਤਰਨ ਬਾਂਸਲ ਪ੍ਰਧਾਨ ਦੇ ਅਹੁਦੇ ਤੇ ਬਣੇ ਰਹਿਣਗੇ। ਇਸ ਮੌਕੇ ਕ੍ਰਿਸ਼ਨ ਸੰਦੋਹਾ, ਅਜਾਇਬ ਸਿੰਘ ਮੋਰਾਵਾਲੀ, ਭਗਵਾਨ ਸਿੰਘ ਚੰਦਰ, ਰਮੇਸ਼ ਗਰਗ, ਅੰਸ਼ੂ ਡੋਗਰਾ, ਅਸ਼ੋਕ ਕੁਮਾਰ ਅਤੇ ਆਰ.ਐਨ. ਕਾਂਸਲ ਦੀ ਛੇ ਮੈਂਬਰੀ ਕਮੇਟੀ ਬਣਾਈ ਗਈ, ਜੋ ਕਿ ਇੱਕ ਹਫ਼ਤੇ ਦੇ ਅੰਦਰ ਕਲੱਬ ਦੀ ਕਾਰਜਕਾਰਨੀ ਬਣਾ ਕੇ ਜਨਰਲ ਹਾਊਸ ਵਿੱਚ ਰੱਖੇਗੀ। ਇਸ ਮੀਟਿੰਗ ਵਿੱਚ ਪ੍ਰੈਸ ਕਲੱਬ ਦੇ ਕੰਮਕਾਜ ਵਿੱਚ ਹੋਰ ਸੁਧਾਰ ਲਿਆਉਣ ਲਈ ਵੀ ਵਿਚਾਰ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਦਿਗਵਿਜੇ ਕਲਿਆਣ, ਰਜੇਸ਼ ਬਾਂਸਲ, ਵਿਨੋਦ ਚੀਮਾ, ਵਰੁਣ ਬਾਂਸਲ, ਪ੍ਰਦੀਪ ਕੁਮਾਰ, ਹਾਕਮ ਸਿੰਘ ਭੱਟੀ, ਹਰਮੇਸ਼ ਕੁਮਾਰ, ਅਭਿਸ਼ੇਕ ਜਿੰਦਲ, ਕਰਮਾ ਥਿੰਦ, ਅਸ਼ੋਕ ਬਾਂਸਲ, ਮਨਪ੍ਰੀਤ ਢਿੱਲੋਂ, ਰਜਿੰਦਰ ਸ਼ਾਹ, ਵਿਸ਼ਾਲ ਗਰਗ, ਕੁਲਦੀਪ ਖੀਪਲ ਅਤੇ ਮੰਗਤ ਰਾਏ ਵੀ ਹਾਜ਼ਰ ਸਨ।